ਦੋਸਤੋ, Punjabi Tabsra ਤੇ ਸਵਾਗਤ। ਠੰਡ ਬਹੁਤ ਵੱਧ ਗਈ ਤੇ ਮਰਕਰੀ ਜਮਾਂ ਡਾਊਨ ਚਲਾ ਗਿਆ। ਅੱਜ ਕੋਈ ਟੌਪਿਕ ਵੀ ਮੇਰੇ ਕੋਲੇ ਬੜਾ ਹੈ ਨਹੀਂ ਸੀ ਤੇ ਆਪਾਂ ਟੁੱਟਵੀਆਂ ਜਿਹੀਆਂ ਗੱਲਾਂ ਕਰਦੇ ਹਾਂ। ਟੁੱਟਵੀਆਂ ਜਿਹੀਆਂ ਗੱਲਾਂ ਇਹ ਨੇ ਕਿ ਆਪਾਂ ਕਹਿੰਦੇ ਹੁੰਦੇ ਆ ਭਾਵਨਾਵਾਂ, ਫੀਲਿੰਗਸ ਬਹੁਤ ਜ਼ਰੂਰੀ ਹੈ ਜ਼ਿੰਦਗੀ 'ਚ। ਜਿਵੇਂ ਪੈਟਰੋਲ ਨੂੰ, ਪੈਟਰੋਲ ਦੀ ਖੁਸ਼ਕੀ ਨੂੰ ਦੂਰ ਕਰਨ ਲਈ ਉਹ 'ਚ ਮੋਬਲੈਲ ਜਾਂ ਸਾਡੇ ਭਰਾ, ਕਿਸਾਨ ਭਰਾ ਮੁਗਲੈਲ ਕਹਿ ਦਿੰਦੇ ਨੇ, ਉਹ ਮਿਲਾਇਆ ਜਾਂਦਾ। ਉਸੇ ਤਰ੍ਹਾਂ ਅਸੀਂ ਦੇਖਦੇ ਹੁੰਦੇ ਹਾਂ ਜ਼ਿੰਦਗੀ 'ਚ ਕਈ ਬੰਦੇ ਬੜੇ ਖਰੇ ਹੁੰਦੇ ਨੇ, ਵਿਹਾਰ ਦੇ ਬੜੇ ਪੱਕੇ ਹੁੰਦੇ ਨੇ, ਪਰ ਬੰਦਾ ਕੀ ਕਹਿ ਦਿੰਦਾ, ਕਹਿੰਦੇ ਬੰਦਾ ਜਦੋਂ ਖੁਸ਼ਕ ਜਿਹਾ ਲੱਗਦਾ ਉਹ ਬੰਦਾ ਵਧੀਆ। ਸੋ ਉਹਨਾਂ ਦੀ ਜਿਹੜੀ ਖੁਸ਼ਕੀ ਆ ਉਹ ਲੋਕਾਂ ਨੂੰ ਨੇੜੇ ਨਹੀਂ ਆਉਣ ਦਿੰਦੀ। ਪਰ ਬੰਦਾ ਜਿੱਤਦਾ ਕਾਹਦੇ ਨਾਲ ਆ? ਭਾਈਚਾਰੇ ਨਾਲ। ਸੋ ਜਦੋਂ ਅਸੀਂ ਦੇਖਦੇ ਹਾਂ, ਆਪਾਂ ਕਹਿੰਦੇ ਹਾਂ ਕਿ ਫੀਲਿੰਗ ਨਾ ਯਾਰ ਕਿਸੇ ਦੀਆਂ ਤੋੜੋ, ਦਿਲ ਨਾ ਕਿਸੇ ਦਾ ਤੋੜੋ ਕਦੇ ਵੀ। ਆਪਾਂ ਦੇਖਦੇ ਹਾਂ ਸੁਪਰ ਫਾਸਟ ਟ੍ਰੇਨਾਂ, ਨਾਨ ਸਟਾਪ ਬੱਸਾਂ ਸਵਾਰੀਆਂ ਨੂੰ ਬਹੁਤ ਛੇਤੀ ਫਟਾਫਟ ਮੰਜ਼ਲਾਂ ਤੇ ਲਾ ਦਿੰਦੀਆਂ ਨੇ, ਪਰ ਕਦੇ ਤੁਸੀਂ ਸੋਚਿਆ ਕਿ ਰਾਹ ਦੇ ਛੋਟੇ ਅੱਡੇ ਮੇਰੇ ਤੇਰੇ ਵਰਗੇ ਮਾਤੜ ਜਿਹੜੇ ਖੜੇ ਹੁੰਦੇ ਆ, ਉੱਥੇ ਉਹ ਰੁਕਦੀਆਂ ਨਹੀਂ ਤੇ ਉਹਨਾਂ ਕਿੰਨਾ ਬੰਦਿਆਂ ਦਾ ਦਿਲ ਟੁੱਟਦਾ। ਉਹਨਾਂ ਵਾਸਤੇ ਉਹਨਾਂ ਦੀ ਤੇਜ਼ ਹੋਣਾ ਕੋਈ ਬਹੁਤਾ ਮਹੱਤਵਪੂਰਨ ਨਹੀਂ। ਸੋ ਇਸੇ ਤਰ੍ਹਾਂ ਕਈ ਵਾਰੀ ਅਸੀਂ ਜ਼ਿੰਦਗੀ ਦੀ ਸਪੀਡ ਇੰਨੀ ਫੜ ਜਾਂਦੇ ਆ, ਇੰਨਾ ਤੇਜ਼ ਹੋ ਜਾਂਦੇ ਆ ਕਿ ਸਾਡੀ ਜਿਹੜੀ ਤੇਜ਼ੀ ਆ ਉਹ ਲੋਕਾਂ ਲਈ ਜਿਹੜਾ ਹੈਗਾ ਦੁੱਖ ਬਣ ਜਾਂਦੀ ਆ, ਆਪਾਂ ਕਹਿ ਲਈਏ। ਸੋ ਇੰਨਾ ਤੇਜ਼ ਨਾ ਹੋਈਏ ਆਪਾਂ। ਬੰਦਾ ਜਿੱਤਦਾ ਭਾਈਚਾਰੇ ਨਾਲ ਆ ਕਹਿੰਦੇ। ਭਾਈਚਾਰਾ ਬਹੁਤ ਵੱਡੀ ਗੱਲ ਆ। ਜਿਹੜੇ ਭਾਈਚਾਰੇ ਨਾਲ ਤੁਰਨਾ, ਭਾਈਚਾਰੇ ਨਾਲ ਖੜਨਾ ਸਿੱਖ ਲੈਂਦੇ ਨੇ, ਉਹ ਬੰਦੇ ਬਿਜ਼ਨਸ ਕਰ ਲੈਣ, ਕੋਈ ਵੀ ਕੁਛ ਕਰ ਲੈਣ, ਕੋਈ ਸੰਸਥਾ ਖੋਲ੍ਹ ਲੈਣ, ਕੁਛ ਵੀ ਨੌਕਰੀ ਕਰਨ, ਉਹ ਬੰਦੇ ਬਹੁਤ ਤਰੱਕੀ ਕਰਦੇ ਆ। ਤੇ ਇਸੇ ਤਰ੍ਹਾਂ ਦੀ ਇੱਕ ਉਦਾਹਰਨ ਅੱਜ ਦੀ ਆਪਾਂ ਇਸ ਵੀਡੀਓ ਦੇ ਲਾਸਟ ਦੇ ਵਿੱਚ ਤੁਹਾਡੇ ਨਾਲ ਮੈਂ ਸਾਂਝੀ ਕਰੂੰਗਾ। ਸਾਡੇ ਮਹਿਕਮੇ ਦੇ ਇੱਕ ਸਾਥੀ ਰਿਟਾਇਰ ਹੋਏ, ਉਹ ਕਹਿੰਦੇ ਯਾਰ ਮੁੰਡੇ ਨੂੰ ਨੌਕਰੀ ਨਹੀਂ ਮਿਲੀ ਤੇ ਆਪਾਂ ਇਹਨੂੰ ਕੋਈ ਕੰਮ ਕਰਾ ਦਈਏ, ਤੇ ਉਹਨੂੰ ਰੈਡੀਮੇਡ ਕੱਪੜਿਆਂ ਦਾ ਸ਼ੋਰੂਮ ਕਰਾਤਾ। ਹੁਣ ਜਿਹੜਾ ਵੇਚ ਵੱਟ ਕਰਨੀ ਹੁੰਦੀ ਆ, ਇਹਦਾ ਇੱਕ ਗਣਿਤ ਹੁੰਦਾ, ਇਹਦਾ ਇੱਕ ਸੁਭਾਅ ਹੁੰਦਾ, ਮਜਾਜ ਹੁੰਦਾ। ਉਹ ਮੁੰਡੇ ਨੇ ਲਿਆ ਕੇ ਵੀਹ ਬਾਈ ਸੱਠ ਦਾ ਸ਼ੋਰੂਮ ਸਾਰਾ ਕੱਪੜਿਆਂ ਨਾਲ ਭਰਤਾ ਤੇ ਲੋਕ ਆਇਆ ਕਰਨ, ਕੱਪੜੇ ਦੇਖ ਕੇ ਤੁਰ ਜਾ ਕਰਨ, ਕੱਪੜੇ ਖਰੀਦਿਆ ਨਾ ਕਰਨ, ਤੇ ਉਹ ਮੂੰਹ ਤੇ ਉਹਨਾਂ ਦੇ ਬੁੜਬੁੜ ਕਰਨ ਲੱਗ ਜਾ ਕਰੇ, ਲੈਣ ਕੀ ਆਇਆ ਦੁਕਾਨ ਤੇ, ਜਦੋਂ ਕੱਪੜੇ ਖਰੀਦਣੇ ਨਹੀਂ ਸੀਗੇ। ਤੇ ਉਹ ਪੰਜ ਸੱਤ ਦਿਨਾਂ ਬਾਅਦ ਲੋਕ ਕਹਿੰਦੇ ਯਾਰ ਇਹ ਤਾਂ ਗਾਲਾਂ ਦਿੰਦਾ ਸਾਨੂੰ, ਪੁੱਠਾ ਬੋਲਦਾ, ਇਹਦੀ ਦੁਕਾਨ ਤੇ ਨਹੀਂ ਜਾਂਦੇ। ਤੇ ਉਹ ਮੁੱਕਦੀ ਗੱਲ ਕੀ ਆ, ਮੁੰਡਾ ਫਿਰ ਉਹਨਾਂ ਨੇ ਦੋ ਕੁ ਮਹੀਨਿਆਂ ਬਾਅਦ ਕੈਨੇਡਾ ਦਾ ਵੀਜ਼ਾ ਲਵਾਤਾ ਤੇ ਜਿਹੜਾ ਸਮਾਨ ਸੀ ਉਹ ਸਾਰਾ ਅੱਧ ਮੁੱਲ 'ਚ ਚੁਕਾਤਾ। ਸੋ ਜੇ ਕਾਮਯਾਬ ਤੁਸੀਂ ਬਿਜ਼ਨਸਮੈਨ, ਕਾਮਯਾਬ ਵਪਾਰੀ ਬਣਨਾ ਨਾ, ਸਮਾਨ ਵੇਚ ਦਿਓ ਅਗਲੇ ਨੂੰ ਤੇ ਉਹਦਾ ਦਿਲ ਆਪਦੇ ਕੋਲੇ ਰੱਖ ਲਓ ਬੰਦੇ ਦਾ। ਤੇ ਜਦੋਂ ਅਗਲੀ ਵਾਰੀ ਉਹਨੇ ਕਦੋਂ ਆਉਣਾ, ਆਪਦਾ ਦਿਲ ਲੈਣ ਵਾਸਤੇ, ਕੁਝ ਗੱਲਾਂ ਕਰਨ ਲਈ, ਕੁਝ ਫੀਲਿੰਗ ਸ਼ੇਅਰ ਕਰਨ ਲਈ ਤੁਹਾਡੀ ਦੁਕਾਨ ਤੇ ਆਊਗਾ। ਸੋ ਜੇ ਕਾਮਯਾਬ ਹੋਣਾ ਚਾਹੁੰਦੇ ਹੋ, ਇਹ ਨੁਸਖਾ ਪੱਲੇ ਬੰਨ੍ਹ ਲਓ। ਸੋ ਛੋਟੀ ਜਿਹੀ ਗੱਲ ਸੀ ਅੱਜ। ਸਾਰਿਆਂ ਨੂੰ ਦੁਆਵਾਂ, ਖੁਸ਼ ਰਹੋ, ਜਿੰਦਾਬਾਦ, ਰੱਬ ਰਾਖਾ।